ਬਾਕੀ ਜਿਹੜੇ ਸ਼ਬਦ ਦੇ ਬੰਦ ਹਨ, ਉਹ ਰਹਾਉ ਵਾਲੇ ਬੰਦ ਦੇ ਇਰਦ ਗਿਰਦ ਘੁੰਮਦੇ ਨੇ। ਜਿਵੇਂ ਅੱਜ ਦਾ ਸ਼ਬਦ ਹੈ ਨਾ, ਉਹਦਾ ਰਹਾਉ ਵਾਲਾ ਬੰਦ ਮੇਨ ਹੈ। ਬਾਕੀਆਂ ਤਾਂ ਭਗਤ ਸਾਹਿਬਾਨਾਂ ਨੇ ਪੁਰਾਣਿਕ ਕਥਾਵਾਂ ਦੀਆਂ ਉਦਾਹਰਨਾਂ ਦੇ ਕਰਕੇ ਰਹਾਉ ਵਾਲੇ ਬੰਦ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਸਮਝ ਲੱਗ ਸਕੇ। ਇਹ ਮੇਨ ਗੱਲ ਸਮਝਣ ਵਾਸਤੇ ਬਾਹਰੀ ਉਦਾਹਰਨਾਂ ਜੋ ਪ੍ਰਚਲਿਤ ਸਨ, ਜੋ ਸਮੇਂ ਜੋ ਮੌਜੂਦ ਸੀ ਉਹਨਾਂ ਕੋਲੋਂ, ਉਹਨਾਂ ਵਸਤੂਆਂ ਨੂੰ ਲੈ ਕਰਕੇ ਭਗਤ ਸਾਹਿਬਾਨਾਂ ਨੇ ਉਸ ਗੁਰਮਤਿ ਦੇ ਪੱਖ ਨੂੰ ਦ੍ਰਿੜ ਕਰਾਉਣ ਵਾਸਤੇ, ਸਮਝਾਉਣ ਵਾਸਤੇ ਉਦਾਹਰਨਾਂ ਦਿੱਤੀਆਂ। ਚਾਹੇ ਪੁਰਾਣਿਕ ਕਥਾਵਾਂ ਸਨ, ਚਾਹੇ ਆਸੇ-ਪਾਸੇ ਦੀਆਂ ਉਦਾਹਰਨਾਂ ਸਨ, ਜੋ ਸਮੇਂ ਮੌਜੂਦ ਸੀ ਉਹਨਾਂ ਨੇ ਉਹ ਹਰ ਵਾਹ ਲਗਾ ਕਰਕੇ ਸਮਝਾਉਣ ਦਾ ਕੋਸ਼ਿਸ਼ ਕੀਤੀ ਹੈ। ਰਹਾਉ ਵਾਲੇ ਬੰਦ ਵਿੱਚ ਕਹਿੰਦੇ ਹਨ, ਹਮਰੋ ਕਰਤਾ ਰਾਮ ਸਨੇਹੀ। ਸਨੇਹ ਦਾ ਅਰਥ ਹੁੰਦਾ ਹੈ ਪਿਆਰ। ਕਰਤੇ ਦਾ ਅਰਥ ਹੁੰਦਾ ਉਹ ਪ੍ਰਮਾਤਮਾ ਜਿਹੜਾ ਸਾਰਿਆਂ ਨੂੰ ਬਣਾਉਣ ਵਾਲਾ, ਕਰਤਾ ਹੈ ਜਿਹੜਾ ਸ੍ਰਿਸ਼ਟੀ ਨੂੰ ਬਣਾਉਣ ਵਾਲਾ। ਇੱਕ ਹੁੰਦੀ ਹੈ ਕ੍ਰੀਏਸ਼ਨ, ਇੱਕ ਹੁੰਦੀ ਹੈ ਕ੍ਰੀਏਟਰ। ਕ੍ਰੀਏਟਰ ਦਾ ਅਰਥ ਹੁੰਦਾ ਹੈ ਕਰਤਾ। ਕ੍ਰੀਏਸ਼ਨ ਹੁੰਦੀ ਉਹਦੀ ਬਣਾਈ ਹੋਈ ਚੀਜ਼, ਜਿਵੇਂ ਮਿਸਤਰੀ ਅਤੇ ਮਿਸਤਰੀ ਦਾ ਬਣਾਇਆ ਹੋਇਆ ਟੇਬਲ, ਜਿਵੇਂ ਮਿਸਤਰੀ ਅਤੇ ਮਿਸਤਰੀ ਦਾ ਬਣਾਇਆ ਹੋਇਆ ਘਰ। ਇਸੇ ਤਰੀਕੇ ਨਾਲ ਕਰਤਾ ਅਤੇ ਉਹਦੀ ਕੁਦਰਤ, ਕਾਦਰ ਤੇ ਕੁਦਰਤ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ ਬਿਨ ਸਜਾਏ ਝੂਠੀ ਦੇਹੀ। ਸਤਿਗੁਰੂ ਜੀ ਨੇ ਜੀਵਨ ਦੇ ਵਿੱਚ ਸਨੇਹ ਪਿਆਰ ਸਿਖਾਇਆ ਕਿ ਪਿਆਰ ਦੇ ਨਾਲ ਇਸ ਸੰਸਾਰ ਉੱਤੇ ਕਿਵੇਂ ਰਹਿਣਾ। ਉਹ ਤੋਂ ਸਭ ਤੋਂ ਵੱਧ ਮਾਇਨੇ ਰੱਖਦੀ ਹੈ ਇਨਸਾਨ ਦੀ ਸੰਗਤ। ਇਨਸਾਨ ਸੰਗਤ ਦੁਆਰਾ ਕਿਵੇਂ ਅੰਦਰ ਆਪਣੇ ਸਨੇਹ ਪੈਦਾ ਕਰ ਸਕਦਾ, ਸੰਗਤ ਦੁਆਰਾ ਹੀ ਉਸ ਦੇ ਜੀਵਨ ਨੂੰ ਘੜਿਆ ਜਾਣਾ। ਤੇ ਉੱਥੇ ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ, ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸੰਗਤ ਦਾ ਬੜਾ ਵੱਡਾ ਅਸਰ ਹੁੰਦਾ। ਜਿਵੇਂ ਆਪਾਂ ਇਤਿਹਾਸ ਪੜ੍ਹਦੇ ਹਾਂ, ਭਾਈ ਜੋਧ ਜੀ ਪਾਸੋਂ ਗੁਰਬਾਣੀ ਸੁਣ ਕੇ ਭਾਈ ਲਹਿਣਾ ਜੀ ਗੁਰੂ ਅੰਗਦ ਸਾਹਿਬ ਜੀ ਬਣੇ। ਭਾਈ ਜੋਧ ਜੀ ਪਾਸੋਂ ਬਾਣੀ ਸੁਣੀ, ਉਹ ਕਿਣਕਾ ਮਾਤਰ ਸ਼ਬਦ ਹਿਰਦੇ ਦੇ ਵਿੱਚ ਐਸਾ ਵੱਜਿਆ, ਪੁੱਛਣ ਦੀ ਅੰਦਰੋਂ ਚਾਹ ਪੈਦਾ ਹੋਈ ਵੀ ਇਹ ਪਾਵਨ ਬਾਣੀ ਕਿਹਨਾਂ ਦੀ ਹੈ? ਗੁਰੂ ਨਾਨਕ ਸਾਹਿਬ ਜੀ ਦੀ ਹੈ। ਕਿੱਥੇ ਰਹਿੰਦੇ ਨੇ? ਕਰਤਾਰਪੁਰ ਸਾਹਿਬ ਰਹਿੰਦੇ ਨੇ। ਮੈਂ ਮਿਲ ਸਕਦਾ? ਹਾਂਜੀ, ਮਿਲ ਸਕਦੇ ਹੋ। ਤੇ ਉਹਨਾਂ ਨੂੰ ਜਾ ਕਰਕੇ ਮਿਲੇ ਆ। ਇਸੇ ਤਰੀਕੇ ਦੇ ਨਾਲ ਜਿਹੜੀ ਸੰਗਤ ਹੈ ਬੜੀ ਮਾਇਨੇ ਰੱਖਦੀ ਹੈ, ਇਨਸਾਨ ਦੇ ਜੀਵਨ ਨੂੰ ਕਰਨ ਦੇ ਵਿੱਚ ਬੜੀ ਸਹਾਈ ਹੁੰਦੀ ਹੈ।
ਤੇ ਜਦੋਂ ਆਪਾਂ ਸੰਗਤ ਦੀ ਗੱਲ ਕਰਦੇ ਹਾਂ, ਗੁਰਬਾਣੀ ਦੇ ਵਿੱਚ ਕਿਹਾ ਗਿਆ, ਸਾਕਤ ਸੰਗ ਨਾ ਕੀਜੀਐ ਦੂਰੋਂ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੇ ਦਾਗ। ਸਤਿਗੁਰੂ ਜੀ ਕਹਿੰਦੇ, ਸਾਕਤ ਐਸਾ ਜੈਸੇ ਲਸਣ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਸੰਗ ਸਾਕਤ ਦੀ ਸੰਗਤ ਜਿਹੜੀ ਮਾੜੀ ਹੈ, ਤੇ ਜੇ ਚੰਗਿਆਂ ਦੀ ਸੰਗਤ ਕਰੇਗਾ ਤਾਂ ਉਹਦਾ ਜੀਵਨ ਦੇ ਵਿੱਚ ਪ੍ਰਭਾਵ ਵੀ ਤੇਰੇ ਜੀਵਨ ਦੇ ਵਿੱਚ ਪੈਣਾ, ਜੀਵਨ ਦੇ ਵਿੱਚ ਸਨੇਹ ਪੈਦਾ ਹੋ ਜਾਵੇਗਾ, ਪਿਆਰ ਪੈਦਾ ਹੋ ਜਾਵੇਗਾ, ਤੇਰਾ ਜੀਵਨ ਬਦਲ ਸਕਦਾ। ਜਿਵੇਂ ਆਪਾਂ ਸਿੱਖ ਇਤਿਹਾਸ ਪੜ੍ਹਦੇ ਹਾਂ, ਲਾਹੌਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ। ਉਸ ਪਰਿਵਾਰ ਦਾ ਇੱਕ ਬੱਚਾ, ਉਹਦਾ ਨਾਮ ਹੈ ਬਖਸ਼ੀ। ਉਹਨੂੰ ਕਿਹਾ ਜਾਂਦਾ ਬਖਸ਼ੀ ਕਲਾਲ, ਕਲਾਲ ਵੀ ਕਿਹਾ ਜਾਂਦਾ। ਕਲਾਲ ਤਾਂ ਕਿਹਾ ਜਾਂਦਾ ਕਿ ਉਹਦਾ ਪਰਿਵਾਰ ਜਿਹੜਾ ਸੀ ਉਹ ਸ਼ਰਾਬ ਕੱਢਦਾ ਸੀ, ਦਾਰੂ ਕੱਢਦਾ ਸੀ। ਬੜੀ ਕਮਾਲ ਦੀ ਸਾਖੀ ਆ। ਜਦੋਂ ਉਹ ਉਹਦਾ ਪਰਿਵਾਰ ਜਿਹੜਾ ਉਹ ਸ਼ਰਾਬ ਕੱਢਦਾ ਸੀ, ਉਹਨਾਂ ਦਾ ਜਿਹੜਾ ਪੁੱਤਰ ਸੀ ਉਹ ਲਾਹੌਰ ਦੇ ਵਿੱਚ ਲਾਗੇ ਛਾਗੇ ਜਿਹੜਾ ਸੀ ਉਹ ਸਿੱਖਾਂ ਦੇ ਨਾਲ ਬੈਠਣਾ ਸ਼ੁਰੂ ਕਰ ਦਿੱਤਾ ਉਹਨੇ। ਤੇ ਉਹਦੇ ਬਾਪ ਨੂੰ ਪਤਾ ਲੱਗ ਗਿਆ, ਕਿਹਾ ਵੀ ਪੁੱਤਰ ਸਾਡਾ ਜਿਹੜਾ ਕੰਮ ਹੈ ਨਾ ਉਹ ਇਸ ਤਰੀਕੇ ਦਾ, ਦਾਰੂ ਕੱਢਣ ਵਾਲਾ, ਸ਼ਰਾਬ ਕੱਢਣ ਵਾਲਾ, ਸਾਡਾ ਵੇਚਣਾ ਕੰਮ ਹੈ, ਸਿੱਖਾਂ ਲਾਗੇ ਨਹੀਂ ਬਹਿਣਾ, ਬਿਲਕੁਲ ਨਹੀਂ ਬਹਿਣਾ ਸਿੱਖਾਂ ਲਾਗੇ, ਇਹ ਗੁਰੇਜ਼ ਕਰਨਾ ਸਿੱਖਾਂ ਦੇ ਲਾਗੇ ਬਹਿਣ ਤੋਂ। ਘਰ ਦੇ ਵਿੱਚੋਂ ਡਾਂਟ ਪਈ, ਦੋ ਚਾਰ ਦਿਨ ਛੱਡ ਦਿੱਤਾ। ਪਰ ਫਿਰ ਜਦੋਂ ਇਨਸਾਨ ਦੇ ਅੰਦਰ ਜਿਹੜੀ ਨਾ ਇੱਕ ਚਾਹ ਪੈਦਾ ਹੋ ਜਾਵੇ, ਜਦੋਂ ਇਨਸਾਨ ਦੇ ਅੰਦਰ ਚੰਗੇ ਬੰਦਿਆਂ ਦੀ ਸੰਗਤ ਕਰਨ ਦੀ ਚਾਹਨਾ ਪੈਦਾ ਹੋ ਜਾਵੇ, ਰਿਹਾ ਨਹੀਂ ਗਿਆ, ਫੇਰ ਲਾਗੇ ਚਲਾ ਗਿਆ। ਫਿਰ ਸੰਗਤ ਉਹਨਾਂ ਦੇ ਲਾਗੇ ਬਹਿਣਾ, ਸਿੱਖਾਂ ਦੇ ਲਾਗੇ ਬਹਿਣਾ ਸ਼ੁਰੂ ਕਰ ਦਿੱਤਾ। ਤੇ ਸਿੱਖਾਂ ਦੇ ਵਿੱਚ ਗੱਲ ਚੱਲ ਰਹੀ ਸੀ ਕਿ ਚਲੋ ਅਨੰਦਪੁਰ ਸਾਹਿਬ ਚੱਲੀਏ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਇਹਨਾਂ ਦੇ ਦਰਸ਼ਨ ਕਰਕੇ ਆਉਂਦੇ ਆ, ਤੇ ਦਰਸ਼ਨ ਮੇਲੇ ਕਰਦੇ ਅਨੰਦਪੁਰ ਸਾਹਿਬ ਜਾਂਦੇ ਆ। ਉਹਨਾਂ ਦੇ ਵਿੱਚ ਜਦੋਂ ਗੱਲ ਚੱਲ ਰਹੀ ਸੀ, ਕਹਿੰਦੇ ਅਨੰਦਪੁਰ ਸਾਹਿਬ ਉਹ ਕਿੱਥੇ ਹੈ? ਫਲਾਣੀ ਫਲਾਣੀ ਜਗ੍ਹਾ ਤੇ ਅਨੰਦਪੁਰ ਸਾਹਿਬ ਹੈ। ਉੱਥੇ ਕੀ ਕਰਨ ਜਾਣਾ? ਗੁਰੂ ਨੂੰ ਮਿਲਣ ਜਾਣਾ। ਗੁਰੂ ਕੌਣ ਹੈ? ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੈ। ਅੱਛਾ ਜੀ, ਮੈਂ ਵੀ ਜਾ ਸਕਦਾ? ਹਾਂਜੀ ਜਾ ਸਕਦੇ ਹੋ, ਪਰ ਮੇਰੇ ਪਰਿਵਾਰ ਨੇ ਤਾਂ ਤੁਹਾਡੇ ਲਾਗੇ ਮਨਾ ਕਰਨ ਤੋਂ ਬੈਠਣ ਨੂੰ ਕਿਹਾ ਹੋਇਆ, ਜੇ ਮੈਂ ਚਲਾ ਜਾਵਾਂਗਾ ਤਾਂ ਮੇਰੀ ਤਾਂ ਸ਼ਾਮਤ ਆ ਜਾਣੀ ਹੈ, ਮੈਨੂੰ ਤਾਂ ਘਰਦਿਆਂ ਨੇ ਕੁੱਟ-ਕੁੱਟ ਕੇ ਬੇਹਾਲ ਕਰ ਦੇਣਾ। ਤੇ ਸਿੱਖਾਂ ਨੇ ਕਿਹਾ ਭਈ ਇਹ ਅੱਗੇ ਤੂੰ ਵਿਚਾਰ, ਜੇ ਜਾਣਾ ਤਾਂ ਵੀ ਭਲਾ, ਨਹੀਂ ਜਾਣਾ ਤਾਂ ਵੀ ਭਲਾ, ਇਹ ਤੂੰ ਆਪ ਦੇਖ ਜਾਣਾ ਹੈ ਕਿ ਨਹੀਂ ਜਾਣਾ। ਇੱਕ ਗੱਲ ਚੇਤੇ ਰੱਖੀਂ, ਆਪਾਂ ਤੈਨੂੰ ਧੱਕੇ ਨਾਲ ਨਹੀਂ ਖੜਦੇ, ਇਹ ਤੂੰ ਵਿਚਾਰ ਮੈਂ ਜਾਣਾ ਜਾਂ ਨਹੀਂ ਜਾਣਾ। ਠੀਕ ਹੈ ਜੀ ਮੈਂ ਵਿਚਾਰਾਂਗਾ। ਘਰ ਜਾਂਦਾ, ਮਨ ਨਾਲ ਵਿਚਾਰ ਕਰਦਾ, ਆ ਕੇ ਕਹਿੰਦਾ ਹਾਂ ਮੈਂ ਚੱਲਾਂਗਾ, ਪਰ ਮੈਂ ਇਹ ਆ ਵੀ ਮੈਂ ਘਰ ਨਹੀਂ ਦੱਸਣਾ।
ਮੈਂ ਚਲਾ ਜਾਵਾਂ। ਉਹ ਚੋਰੀ ਚੋਰੀ ਸਿੱਖਾਂ ਦੇ ਨਾਲ ਅਨੰਦਪੁਰ ਸਾਹਿਬ ਚਲਾ ਜਾਂਦਾ। ਅਨੰਦਪੁਰ ਸਾਹਿਬ ਜਾਂਦਾ, ਉੱਥੋਂ ਦਾ ਮਾਹੌਲ, ਉੱਥੋਂ ਦਾ ਦੇਖ ਕਰਕੇ, ਦ੍ਰਿਸ਼ ਦੇਖ ਕਰਕੇ ਉਹਦਾ ਮਨ ਬੜਾ ਪ੍ਰਫੁੱਲਤ ਹੁੰਦਾ। ਥੋੜਾ ਸਮਾਂ ਰਹਿੰਦਾ, ਪਰਿਵਾਰ ਵਾਲੇ ਲੱਭਦੇ ਹੋਣੇ ਉੱਥੇ, ਪਰ ਉਹਦਾ ਪਰਿਵਾਰ, ਉਹਦਾ ਮਨ ਬੜਾ ਪ੍ਰਫੁੱਲਤ ਹੋਇਆ। ਮਨ ਪ੍ਰਫੁੱਲਤ ਹੋਇਆ, ਕਾਫੀ ਸਮਾਂ ਜਿਹੜਾ ਉਹ ਰਿਹਾ ਉੱਥੇ। ਰਹਿਣ ਦੇ ਕਾਰਨ ਕਰਕੇ ਕੀ ਹੋਇਆ? ਖੰਡੇ ਦੀ ਪਾਹੁਲ ਛਕ ਲਈ, ਸਿੱਖ ਬਣ ਗਿਆ। ਬਖਸ਼ੀ ਤੋਂ ਬਖਸ਼ੀਸ ਸਿੰਘ ਬਣ ਗਿਆ, ਭਾਈ ਬਖਸ਼ੀਸ ਸਿੰਘ। ਹੁਣ ਲੰਮਾ ਕਾਫੀ ਸਮਾਂ ਰਹਿਣ ਕਰਕੇ ਮੁੱਖ ਤੇ ਦਾੜ੍ਹਾ ਲੰਮਾ ਹੋ ਗਿਆ, ਸਿਰ ਉੱਤੇ ਸੋਹਣੀ ਦਸਤਾਰ ਸਜਾਉਣ ਲੱਗ ਪਿਆ, ਉੱਪਰੋਂ ਦੀ ਸ਼੍ਰੀ ਸਾਹਿਬ ਪਾ ਕਰਕੇ ਹੱਥ ਵਿੱਚ ਤਿੰਨ ਫੁੱਟੀ ਕਿਰਪਾਨ ਫੜ ਕੇ ਜਦੋਂ ਘਰ ਦੇ ਵਿੱਚ ਆਇਆ ਤੇ ਘਰ ਵਿੱਚ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਨੇ ਮਾਤਾ ਪਿਤਾ ਵੀ ਹਾਂਜੀ, ਕਿਹਨਾਂ ਨੂੰ ਮਿਲਣਾ ਤੁਸੀਂ ਸਿੰਘ ਸਾਹਿਬ? ਮੈਂ ਕਹਿੰਦਾ ਮੇਰਾ ਨਾਮ ਬਖਸ਼ੀਸ਼ ਸਿੰਘ ਆ। ਹਾਂਜੀ ਠੀਕ ਹੈ ਜੀ, ਤੁਸੀਂ ਮਿਲਣਾ ਕਿਹਨਾਂ ਨੂੰ ਆ? ਕਹਿੰਦਾ ਮਾਤਾ ਜੀ ਮੈਂ ਬਖਸ਼ੀ, ਤੁਹਾਡਾ ਪੁੱਤਰ ਬਖਸ਼ੀ। ਉਹਨਾਂ ਨੂੰ ਸੰਤਾਪ ਪੈ ਗਿਆ ਵੀ ਇਹ ਗੱਲ ਕਿੱਦਾਂ ਹੋਈ, ਤੈਨੂੰ ਤਾਂ ਆਪਾਂ ਬੈਠਣ ਤੋਂ ਮਨਾ ਕੀਤਾ, ਤੂੰ ਸਿੱਖ ਹੀ ਬਣ ਕੇ ਆ ਗਿਆ, ਸਿੱਖ ਕਿਉਂ ਬਣਿਆ ਤੂੰ? ਤੈਨੂੰ ਤਾਂ ਅਸੀਂ ਕਿਹਾ ਸੀ ਪੁੱਤਰ ਸਾਡਾ ਕੰਮ ਏਦਾਂ ਵਾ, ਤੂੰ ਸਿੱਖਾਂ ਦੇ ਲਾਗੇ ਵੀ ਨਹੀਂ ਬਹਿਣਾ, ਸਾਡਾ ਕੰਮ ਜਿਹੜਾ ਉਹ ਨਸ਼ਾ ਵੇਚਣ ਵਾਲਾ, ਸਾਡਾ ਕੰਮ ਜਿਹੜਾ ਉਹ ਦਾਰੂ ਕੱਢਣ ਵਾਲਾ, ਤੂੰ ਸਿੱਖਾਂ ਲਾਗੇ ਬਿਆ ਬਹਿਣ ਤੋਂ ਤੈਨੂੰ ਮਨਾ ਕੀਤਾ ਸੀ, ਤੂੰ ਸਿੱਖ ਹੀ ਬਣ ਕੇ ਆ ਗਿਆ, ਇਹ ਗੱਲ ਕੀ ਹੈ? ਬੜਾ ਗੁੱਸੇ ਹੋਏ। ਪਿਓ ਕਹਿੰਦਾ ਵੀ ਇਹਨੂੰ ਘਰੋਂ ਬਾਹਰ ਕੱਢ ਦਿੱਤਾ ਜਾਵੇ, ਤੇ ਮਾਤਾ ਕਹਿੰਦੀ ਇੱਕੋ ਇੱਕੋ ਤਾਂ ਪੁੱਤਰ ਹੈ, ਜੇ ਇਹਨੂੰ ਵੀ ਕੱਢ ਦਿੱਤਾ, ਇਹਦੇ ਕਰਕੇ ਤਾਂ ਆਪਾਂ ਸਾਰਾ ਕੁਝ ਕਰ ਰਹੇ ਹਾਂ। ਕਹਿੰਦੇ ਆਪਾਂ ਤੈਨੂੰ ਬੁਲਾਉਣਾ ਨਹੀਂ, ਠੀਕ ਹੈ, ਤੂੰ ਆਪਣੇ ਘਰ ਦੇ ਵਿੱਚ ਇੱਕ ਸੈਪਰੇਟ ਜਗ੍ਹਾ ਤੇ ਰਹਿ, ਵੱਖਰਾ ਰਹਿ ਲੈ। ਹੁਣ ਉਹ ਵੱਖਰਾ ਰਹਿਣਾ ਸ਼ੁਰੂ ਕਰਤਾ, ਉਹ ਪਰਿਵਾਰ ਨਾਲੋਂ ਵੱਖਰਾ ਹੋ ਗਿਆ। ਉਹਦਾ ਰਹਿਣ ਸਹਿਣ, ਖਾਣ ਪੀਣ ਸਾਰਾ ਵੱਖਰਾ ਸੀ, ਪਰਿਵਾਰ ਤੋਂ ਵੱਖਰਾ ਰਹਿਣਾ ਸ਼ੁਰੂ ਹੋ ਗਿਆ। ਉਹਦੀ ਮਾਤਾ ਨੇ ਉਹਦੇ ਵਿੱਚ ਚੇਂਜਸ ਦੇਖੇ, ਬਦਲਾਅ ਦੇਖੇ, ਕਹਿੰਦੀ ਇਹ ਉਹੀ ਬਖਸ਼ੀ ਹੈ ਜਿਹੜਾ ਗੱਲ-ਗੱਲ ਉੱਤੇ ਚਿੜ ਜਾਂਦਾ ਸੀ, ਗੱਲ-ਗੱਲ ਉੱਤੇ ਗੁੱਸੇ ਹੋ ਜਾਂਦਾ ਸੀ, ਇੰਨਾ ਸ਼ਾਂਤ, ਇੰਨਾ ਚੁੱਪ ਚੁੱਪ ਰਹਿਣ ਲੱਗ ਪਿਆ, ਇੰਨਾ ਸ਼ਾਂਤ ਕਿੱਦਾਂ ਹੋ ਗਿਆ? ਉਹ ਜਦੋਂ ਆਪਣੇ ਪਤੀ ਦਾ ਸੁਭਾਅ ਦੇਖਦੀ ਸੀ, ਅੱਖੜ ਸੁਭਾਅ ਸੀ, ਨਸ਼ਈ ਸੁਭਾਅ ਸੀ, ਗੱਲ-ਗੱਲ ਤੇ ਗੁੱਸੇ ਹੋਣ ਵਾਲਾ ਸੁਭਾਅ ਸੀ, ਉਹਨੂੰ ਆਪਣਾ ਮੁੰਡਾ ਜਿਹੜਾ ਸੀ, ਜਿਹੜਾ ਪਹਿਲਾਂ ਵੀ ਉਹ ਵੀ ਗੁੱਸੇ ਵਾਲਾ ਸੀ, ਉਹਨੂੰ ਮੁੰਡਾ ਚੰਗਾ ਲੱਗਣ ਲੱਗ ਪਿਆ। ਪਤੀ ਤੋਂ ਕਿਤੇ ਨਾ ਕਿਤੇ ਉਹਨੂੰ ਥੋੜੀ ਜਿਹੀ ਹੋਣ ਲੱਗ ਪਿਆ ਵੀ ਬਦਲਾਅ ਸੁਭਾਅ ਦੇ ਵਿੱਚ ਬੜਾ ਫਰਕ ਹੈ। ਪੁੱਤਰ ਦੇ ਨਾਲ ਲਗਾਅ ਪੈਣਾ ਸ਼ੁਰੂ ਹੋ ਗਿਆ, ਪੁੱਤਰ ਵੱਲ ਖਿੱਚਦੀ ਸ਼ੁਰੂ ਹੋ ਗਈ। ਸੰਗਤ ਕਿੱਦਾਂ ਵੱਡਾ ਅਸਰ ਕਰਦੀ ਹੈ, ਸਿੱਖ ਇਤਿਹਾਸ ਨੇ ਸਾਨੂੰ ਸਿਖਾਇਆ। ਮਾਤਾ ਆਪਣੇ ਬੱਚੇ ਨਾਲ ਰਹਿ, ਮੈਂ ਤੇਰੇ ਨਾਲ ਨਹੀਂ ਰਹਿਣਾ। ਪਤੀ ਨੂੰ ਕਹਿੰਦੀ ਵੀ ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਆਪਣੇ ਬੱਚੇ ਨਾਲ ਰਹਿਣਾ।
ਵੀ ਤੂੰ ਤਾਂ ਮੈਨੂੰ ਖਾ ਪੀ ਕਰਕੇ ਮਾਰਦਾ ਹੈ, ਕੁੱਟਦਾ, ਮੇਰਾ ਪੁੱਤਰ ਦੇਖ ਕਿੰਨੇ ਚੰਗੇ ਸੁਭਾਅ ਦਾ, ਹੁਣ ਅੱਜ ਤੱਕ ਅਪਸ਼ਬਦ ਨਹੀਂ ਬੋਲਿਆ, ਚੰਗਾ ਰਹਿੰਦਾ, ਵਧੀਆ ਖਾਂਦਾ ਪੀਂਦਾ, ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਆਪਣੇ ਬੱਚੇ ਦੇ ਨਾਲ ਵੱਖਰੇ ਰਹਿਣਾ। ਬੱਚੇ ਨਾਲ ਰਹਿਣਾ ਸ਼ੁਰੂ ਕਰਤਾ। ਹੌਲੀ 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 ਉਹ ਇਕੱਲਾ ਰਹਿਣਾ ਸ਼ੁਰੂ ਹੋ ਗਿਆ ਘਰ ਦੇ ਵਿੱਚ। ਹੁਣ ਉਹਨਾਂ ਉਹ ਵੱਖਰੇ ਸੀ, ਮਾਂ ਪੁੱਤ ਵੱਖਰੇ ਸੀ, ਵੱਖਰੇ ਸੀ। ਉਹ ਵੀ ਕਹਿੰਦਾ ਵੀ ਫਿਰ ਮੈਂ ਕਿਹਦੇ ਵਾਸਤੇ ਕਰ ਰਿਹਾ। ਬਾਹਰ ਗਿਆ, ਜਿੰਨੇ ਵੀ ਭਾਂਡੇ ਸਨ ਜਿਹਦੇ ਚ ਨਸ਼ਾ ਬਣਾਉਂਦਾ ਸੀ ਦਾਰੂ, ਸਾਰਾ ਚੁੱਕ ਕੇ ਬਾਹਰ ਸੁੱਟਤਾ। ਅੱਜ ਤੋਂ ਬਾਅਦ ਮੈਂ ਵੀ ਨਹੀਂ ਛੱਡਿਆ ਸਾਰਾ ਕੰਮ। ਇੱਕ ਪਰਿਵਾਰ ਦੇ ਜੀ ਨਾਲ ਪੂਰਾ ਪਰਿਵਾਰ ਬਦਲ ਗਿਆ। ਕਿੱਥੋਂ ਬਦਲਿਆ ਤੂੰ ਪੁੱਤਰ, ਤੇਰਾ ਇੰਨਾ ਸੋਹਣਾ ਜੀਵਨ ਕਿੱਥੋਂ ਹੋਇਆ ਪੁੱਤਰ, ਸਾਨੂੰ ਵੀ ਦੱਸ, ਅਸੀਂ ਵੀ ਜਾਣਾ ਅਨੰਦਪੁਰ ਸਾਹਿਬ। ਸਾਰਾ ਪਰਿਵਾਰ ਅਨੰਦਪੁਰ ਸਾਹਿਬ ਗਿਆ, ਗੁਰੂ ਕੋਲੋਂ ਖੰਡੇ ਦੀ ਪੌਲ ਛਕੀ। ਉਹ ਬਖਸ਼ੀ ਕਲਾਲ ਭਾਈ ਬਖਸ਼ੀ ਸਿੰਘ ਪਤਾ ਕੌਣ ਹੈ? ਚਮਕੌਰ ਸਾਹਿਬ ਦੀ ਜੰਗ ਦਾ ਸ਼ਹੀਦ ਹੈ। ਇਹ ਆ ਗੁਰੂ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਸ਼ਹਾਦਤ ਹੁੰਦਿਆਂ ਹੀ ਦੇਖਦਾ ਤੇ ਜਾ ਕੇ ਕਹਿੰਦਾ, ਸਤਿਗੁਰੂ ਜੀ ਇਹ ਜੀਵਨ ਤੁਹਾਡਾ, ਮੇਰਾ ਵਿਕਾਰੀ ਜੀਵਨ ਸੀ ਨਾ, ਇਹ ਤੁਹਾਡਾ ਦਿੱਤਾ ਹੋਇਆ। ਤੇ ਹੁਣ ਚਮਕੌਰ ਸਾਹਿਬ ਦੀ ਜੰਗ ਹੋ ਰਹੀ ਹੈ, ਸਾਹਮਣੇ ਸਾਹਿਬਜ਼ਾਦੇ ਜੂਝ ਰਹੇ ਨੇ, ਜੀਵਨ ਤੁਹਾਡਾ ਹੈ, ਨਹੀਂ ਵੀ ਰਹੇਗਾ ਤੇ ਤਾਂ ਵੀ ਕੋਈ ਗੱਲ ਨਹੀਂ, ਮੈਨੂੰ ਆਗਿਆ ਦਿਓ, ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਲੜਨਾ ਹੈ। ਤੇ ਉਹ ਬਖਸ਼ੀ ਕਲਾਲ ਜਿਹਨਾਂ ਦਾ ਪਰਿਵਾਰ ਕਦੇ ਨਸ਼ਈ ਸੀ, ਉਹ ਚਮਕੌਰ ਸਾਹਿਬ ਦੀ ਜੰਗ ਦਾ ਸ਼ਹੀਦ ਆ ਭਾਈ ਬਖਸ਼ੀ ਸਿੰਘ। ਇਹ ਸੰਗਤ ਦਾ ਅਸਰ ਹੈ। ਚੰਗੇ ਬੰਦਿਆਂ ਦੀ ਸੰਗਤ ਦੇ ਨਾਲ ਪੂਰਾ ਪਰਿਵਾਰ ਚੰਗਾ ਹੋ ਸਕਦਾ। ਵੀ ਕਈ ਵਾਰੀ ਬੱਚ ਕਿਹਾ ਜਾਂਦਾ, ਬੱਚਿਆਂ ਨੂੰ ਵੀ ਕਿਹਾ ਜਾਂਦਾ ਵੀ ਨਾ ਪੁੱਤਰ ਤੇਰੇ ਕੋਲ ਰਹਿ, ਮਾਂ ਹੀ ਕਦੇ ਕਦੇ ਕਹਿ ਦਿੰਦੀ ਹੈ ਨਹੀਂ ਪੁੱਤਰ ਤੇਰੇ ਕੋਲ ਰਹਿਤ ਨਹੀਂ ਹੋਣੀ। ਅੱਛਾ, ਮਾਂ ਨੂੰ ਤਾਂ ਸਗੋਂ ਹੱਲਾਸ਼ੇਰੀ ਦੇਣੀ ਚਾਹੀਦੀ, ਨਹੀਂ ਪੁੱਤਰ ਜੇ ਖੰਡੇ ਦੀ ਪੌਲ ਛਕਣ ਨੂੰ ਜੀ ਕਰਦਾ ਛਕ, ਕੋਈ ਗੱਲ ਨਹੀਂ, ਆਪਾਂ ਤੇਰਾ ਪੂਰਾ ਸਾਥ ਦੇਵਾਂਗੇ। ਮਾਂ ਹੀ ਕਹੀ ਜਾਂਦੀ ਨਹੀਂ ਪੁੱਤਰ ਤੇਰੇ ਕੋਲ ਕਿੱਥੇ ਰਹਿਤ ਹੋਣੀ ਹੈ, ਨਹੀਂ ਕਰਨੀ। ਅੱਛਾ, ਮਾਂ ਨੇ ਤਾਂ ਸਗੋਂ ਰਹਿਤ ਕਰਾਉਣੀ ਹੈ। ਮੈਨੂੰ ਲੱਗਦਾ ਨਹੀਂ ਵੀ ਸਾਡਾ ਵੀ ਕਿਤੇ ਉਹ ਬਖਸ਼ੀ ਕਲਾਲ ਉਹਨਾਂ ਦੇ ਪਰਿਵਾਰ ਵਾਲਾ ਹਾਲ ਹੈ ਵੀ ਸਿੱਖਾਂ ਦੇ ਨਾਲ ਨਹੀਂ ਬਹਿਣਾ। ਮਾਂ ਨੂੰ ਸਗੋਂ ਸਾਥ, ਜੇ ਬੱਚਾ ਖੰਡੇ ਦੀ ਪੌਲ ਛਕਣਾ ਚਾਹੁੰਦਾ ਤੇ ਮਾਂ ਤੇ ਬਾਪ ਨੂੰ ਪੂਰਾ ਸਾਥ ਦੇਣਾ ਚਾਹੀਦਾ। ਪੁੱਤਰ ਠੀਕ ਹੈ, ਤੇਰਾ ਸਾਥ ਦੇਵਾਂਗੇ, ਹਰ ਪੱਖੋਂ ਸਾਥ ਦੇਵਾਂਗੇ, ਹੋ ਸਕਦਾ ਤੇਰੇ ਕਾਰਨ ਕਰਕੇ ਸਾਡਾ ਜੀਵਨ ਵੀ ਬਦਲ ਜਾਵੇ। ਪਰਿਵਾਰ ਵਿੱਚ ਇੱਕ ਜੀ ਚੰਗਾ ਹੋ ਜਾਵੇ ਨਾ, ਉਹਦੇ ਨਾਲ ਸਾਰੇ ਪਰਿਵਾਰ ਦਾ ਜੀਵਨ ਬਦਲਣਾ ਸ਼ੁਰੂ ਹੋ ਜਾਂਦਾ ਹੈ, ਜੇ ਇਨਸਾਨ ਬਦਲਣਾ ਚਾਹਵੇ ਤਾਂ। ਸੋ ਸਤਿਗੁਰੂ ਜੀ ਕਹਿੰਦੇ ਨੇ ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਇਹ ਜਿਹੜੀ ਝੂਠੀ ਦੇਹੀ ਹੈ, ਖਤਮ ਹੋਣ ਵਾਲੀ, ਨਾਸ਼ ਹੋਣ ਵਾਲੀ, ਇਹ ਖਤਮ ਹੋ ਜਾਣਾ ਇੱਕ ਨਾ ਦਿਨ। ਇਸ ਇਸ ਦੇਹੀ ਤੇ ਮਾਣ ਨਾ ਕਰ, ਗਰਬ ਨਾ ਕਰ, ਹੰਕਾਰ ਨਾ ਕਰ।
ਤੇ ਹੰਕਾਰ ਕਰਨ ਦੇ, ਗਰਬ ਕਰਨ ਦੇ ਕੀ ਕੀ ਹੋਏ ਨੇ, ਉਹਨਾਂ ਨੂੰ ਪੁਰਾਣਿਕ ਕਥਾਵਾਂ ਦੇ ਉਦਾਹਰਨ ਦੇ ਕਰਕੇ ਸਮਝਾਉਣ ਦਾ ਕੋਸ਼ਿਸ਼ ਕੀਤਾ ਹੈ ਵੀ ਰਾਮ ਦੇ ਨਾਲ, ਉਸ ਪਰਮਾਤਮਾ ਦੇ ਨਾਲ ਸਨੇਹ ਕਰ, ਹੰਕਾਰ ਨਾ ਕਰ। ਜਿਨ੍ਹਾਂ ਜਿਨ੍ਹਾਂ ਨੇ ਵੀ ਹੰਕਾਰ ਕੀਤਾ, ਰਿਹਾ ਕੱਖ ਨਹੀਂ ਉਹਨਾਂ ਦਾ। ਤੇ ਉਹ ਪੁਰਾਣਿਕ ਕਥਾਵਾਂ ਦਾ ਹਵਾਲਾ ਦੇ ਕਰਕੇ ਰਹਾਉ ਵਾਲੇ ਬੰਦ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਕਹਿੰਦੇ, ਗਹਿਰੀ ਕਰਕੇ ਨੀਂਵ ਖੁਦਾਏ, ਉੱਪਰ ਮੰਡਪ ਛਾਏ। ਗਹਿਰੀ ਨੀਂਵ ਰੱਖ ਕਰਕੇ ਇਨਸਾਨ ਸ਼ਾਮਿਆਨੇ, ਵੱਡੇ ਵੱਡੇ ਮਹਿਲ ਖੜੇ ਕਰਦਾ, ਵੱਡੇ ਵੱਡੇ ਮਹਿਲ ਖੜੇ ਕਰਦਾ, ਪਰ ਜੇ ਉਹ ਮਹਿਲ ਦੇ ਵਿੱਚ ਰਹਿਣਾ ਨਹੀਂ ਆਇਆ, ਜੇ ਉਸ ਮਹਿਲ ਦੇ ਵਿੱਚ ਰਹਿਣਾ ਆਇਆ ਨਹੀਂ, ਤੇ ਉਹਦੇ ਨਾਲੋਂ ਕੱਖਾਂ ਦੀ ਕੁੱਲੀ ਚੰਗੀ ਹੈ। ਜੇ ਵੱਡਾ ਮਹਿਲ ਖੜਾ ਕਰ ਲਿਆ, ਬਹੁਤ ਵੱਡੀ ਕੋਠੀ ਪਾ ਲਈ ਹੈ, ਪਰ ਉਸ ਕੋਠੀ ਦੇ ਵਿੱਚ ਰਹਿਣਾ ਹੀ ਨਹੀਂ ਆ ਰਿਹਾ, ਤਾਂ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਉਹਦੇ ਨਾਲੋਂ ਤੇ ਫਿਰ ਕੱਖਾਂ ਦੀ ਕੁੱਲੀ ਚੰਗੀ ਹੈ। ਗਹਿਰੀ ਕਰਕੇ ਨੀਂਵ ਖੁਦਾਈ, ਗਹਿਰੀ ਨੀਂਵ ਖੋਦ ਕਰਕੇ ਉੱਪਰ ਮੰਡਪ ਛਾਏ। ਪਰ ਜੇ ਅੰਦਰ ਰਹਿਣਾ ਨਹੀਂ ਆ ਰਿਹਾ ਪਰਿਵਾਰ ਨੂੰ, ਪਰਿਵਾਰ ਦੇ ਪੰਜ ਜੀ ਆ ਤੇ ਪੰਜੋ ਜੀ ਅੱਡ ਅੱਡ ਆ, ਵੱਖਰੇ ਵੱਖਰੇ ਆ, ਆਪਸ ਦੇ ਵਿੱਚ ਬੋਲ ਚਾਲ ਨਹੀਂ ਰਹੀ, ਫ੍ਰੈਕਸ਼ਨ ਪੈਦਾ ਹੋ ਗਈ, ਨਫ਼ਰਤ ਪੈਦਾ ਹੋ ਰਹੀ ਹੈ। ਸਤਿਗੁਰੂ ਜੀ ਕਹਿੰਦੇ ਐਡਾ ਵੱਡਾ ਸ਼ਾਮਿਆਨਾ ਖੜਾ ਕਰਨ ਦਾ ਕੀ ਅਰਥ ਹੈ ਫਿਰ? ਉਹਦੇ ਨਾਲੋਂ ਕੁੱਲੀ ਚੰਗੀ ਹੈ। ਉਦਾਹਰਨ ਦਿੰਦੇ ਨੇ, ਮਾਰਕੰਡੇ ਤੇ ਕੋ ਅਧਿਕਾਈ। ਇਹਦਾ ਅਰਥ ਇਹ ਨਹੀਂ ਸਤਿਗੁਰੂ ਜੀ ਨੇ ਮਹਿਲ ਪਾਉਣ ਤੋਂ ਮਨਾ ਕੀਤਾ, ਇਹ ਵੀ ਚੇਤਾ ਰੱਖਿਓ। ਅਰਥ ਇਹ ਹੈ ਕਿ ਜੇ ਅੰਦਰ ਰਹਿਣਾ ਨਹੀਂ ਆ ਰਿਹਾ, ਉਹਦੇ ਨਾਲੋਂ ਕੁੱਲੀ ਚੰਗੀ ਹੈ ਫਿਰ। ਤੇ ਉਦਾਹਰਨ ਦਿੰਦੇ ਨੇ ਕਥਾ ਦਾ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਤਰ ਮੂੰਡ ਬੁਲਾਏ। ਇੱਕ ਮਾਰਕੰਡਾ ਰਿਸ਼ੀ, ਪੁਰਾਣ ਕਥਾਵਾਂ ਦਾ ਹਵਾਲਾ ਦੇ ਕਹਿੰਦੇ, ਉਹਦੀ ਉਮਰ ਲੰਮੇਰੀ ਦੱਸੀ ਜਾਂਦੀ ਹੈ ਵੀ ਕਾਫੀ ਲੰਮੀ ਉਮਰ ਭੋਗ ਕੇ ਗਿਆ। ਤਾਂ ਉਹ ਉਹਨੂੰ ਕਿਸੇ ਨੇ ਕਿਹਾ ਵੀ ਰਿਸ਼ੀ ਜੀ, ਤੁਹਾਡੀ ਉਮਰ ਬੜੀ ਲੰਮੀ ਹੈ, ਏਦਾਂ ਕਰੋ ਹਾਂ, ਕੱਖਾਂ ਦੀ ਕੁੱਲੀ ਦੇ ਵਿੱਚ, ਤ੍ਰਿਣ, ਤ੍ਰਿਣ ਦਾ ਅਰਥ ਹੁੰਦਾ ਕੱਖਾਂ ਦੀ ਕੁੱਲੀ ਦੇ, ਕੱਖਾਂ ਦੀ ਕੁੱਲੀ ਦੇ ਵਿੱਚ ਰਹਿੰਦੇ, ਵੱਡਾ ਸ਼ਾਮਿਆਨਾ ਪਾ ਲਓ। ਤੇ ਉਹਨੇ ਕਿਹਾ ਵੀ ਰਹਿਣਾ ਸ਼ਾਮਿਆਨੇ ਦੇ ਵਿੱਚ ਵੀ ਹੈ ਤੇ ਰਹਿਣਾ ਤੇ ਕੁੱਲੀ ਦੇ ਵਿੱਚ ਹੀ ਹੈ, ਤੇ ਮੈਂ ਇੱਥੇ ਠੀਕ ਆ, ਜਿੱਥੇ ਮੈਂ ਹੈਗਾ ਮੈਨੂੰ ਮੈਂ ਠੀਕ ਆ, ਮੈਂ ਚੰਗਾ ਆ, ਮੈਨੂੰ ਅੱਡੀਆਂ ਚੁੱਕ ਕੇ ਫਾਹਾ ਲੈਣ ਦੀ ਜ਼ਰੂਰਤ ਨਹੀਂ ਹੈ। ਸੈਟੀਫਿਕੇਸ਼ਨ, ਸੰਤੁਸ਼ਟੀ, ਇਹਦਾ ਅਰਥ ਹੈ ਵੀ ਸੰਤੁਸ਼ਟ ਹੋ ਜਾਣਾ ਵੀ ਜਿੰਨਾ ਹੈਗਾ ਠੀਕ ਹੈ। ਮੈਂ ਕਈ ਵਾਰ ਇਨਸਾਨ ਜਦੋਂ ਵਿਆਹ ਕਰਦਾ ਹੈ ਨਾ, ਤੇ ਜੇ ਲਾਗੇ ਵਾਲੇ ਨੇ ਵਿਆਹ ਦੇ ਵਿੱਚ ਤੀਹ ਲੱਖ ਲਾਇਆ ਤੇ ਅਸੀਂ ਵੀ ਅੱਡੀਆਂ ਚੁੱਕ ਕੇ ਕਹਿੰਦੇ ਆ ਵੀ ਤੀਹ ਉਹਨਾਂ ਲਾਇਆ ਤੇ ਮੈਂ ਪੰਜਾਹ ਲਾਉਣਾ, ਇਹ ਭਾਵੇਂ ਜੋ ਹੁੰਦਾ ਦੇਖੀ ਜਾਏਗੀ। ਅੱਡੀਆਂ ਚ ਸੰਤੁਸ਼ਟੀ ਨਹੀਂ ਨਾ ਜੀਵਨ ਦੇ ਵਿੱਚ। ਆਪਾਂ ਕਹਿੰਦੇ ਵੀ ਉਹਨਾਂ ਆਹ ਕੀਤਾ, ਅਸੀਂ ਇਹਦੇ ਨਾਲੋਂ ਵੱਡਾ ਕਰਕੇ ਦਿਖਾਉਣਾ।
ਸੰਤੁਸ਼ਟੀ ਜੀਵਨ ਦੇ ਵਿੱਚ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਨੇ ਜੀਵਨ ਦੇ ਵਿੱਚ ਸੰਤੁਸ਼ਟੀ ਹੋਣੀ ਚਾਹੀਦੀ ਹੈ। ਜਿਵੇਂ ਮਾਰਕੰਡਾ ਰਿਸ਼ੀ ਕਹਿੰਦਾ ਸੀ, ਸੰਤੁਸ਼ਟ ਆ ਮੈਂ, ਠੀਕ ਹੈ, ਮੇਰਾ ਜੀਵਨ ਚੰਗਾ ਹੈ, ਕੱਖਾਂ ਦੀ ਕੁੱਲੀ ਹੈ ਤਾਂ ਠੀਕ ਹੈ। ਜਿਵੇਂ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਇਹਦਾ ਅਰਥ ਇਹ ਨਹੀਂ ਹੈ ਕਿ ਚੋਪੜੀ ਨਹੀਂ ਖਾਣੀ, ਉਹਦਾ ਅਰਥ ਇਹ ਹੈ ਵੀ ਆਪਣੇ ਜੀ ਨੂੰ ਨਾ ਤਰਸਾ। ਜੇ ਰੁੱਖੀ ਸੁੱਖੀ ਆਈ ਹੈ ਤਾਂ ਖਾ ਲੈ, ਸੰਤੁਸ਼ਟ ਹੋ ਜਾ ਉਹਦੇ ਵਿੱਚ, ਜਿੰਨਾ ਮਿਲਿਆ ਉਹਦੇ ਵਿੱਚ ਸੰਤੁਸ਼ਟ ਹੋ, ਗਿਲਾ ਨਾ ਕਰ। ਗਿਲਾ ਕਰਨ ਦੇ ਨਾਲ ਕੀ ਹੋਵੇਗਾ? ਮਨ ਨੂੰ ਤਰਸਾਉਣ ਦੇ ਨਾਲ ਕੀ ਹੋਵੇਗਾ? ਮਿਲ ਤਾਂ ਜਾਣਾ ਨਹੀਂ, ਜਾਂ ਤਾਂ ਮਿਹਨਤ ਕਰ ਫਿਰ ਲੈ ਲਾ। ਇਹਨੂੰ ਤਰਸਾਉਣ ਦਾ ਅਰਥ ਕੀ ਹੈ? ਅੱਗੇ ਦੂਜੀ ਉਦਾਹਰਨ ਦੇ ਕਰਕੇ ਕਹਿੰਦੇ ਨੇ, ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ। ਇਹਦਾ ਅਰਥ ਇਹ ਹੈ ਵੀ ਉਹਨਾਂ ਨੇ ਹਵਾਲੇ ਦੇ ਕਰਕੇ ਪ੍ਰਚਲਿਤ ਕਥਾਵਾਂ ਸਨ ਤੇ ਲੋਕ ਇਹਨਾਂ ਨੂੰ ਵੱਡੇ ਮੰਨਦੇ ਸਨ, ਤੇ ਗੁਰਬਾਣੀ ਨੇ ਉਦਾਹਰਨ ਦੇ ਕੇ ਕਰਕੇ ਆ ਵੀ ਇਹ ਵੀ ਇਸੇ ਚੀਜ਼ 'ਚ ਫਸੇ ਰਹੇ ਆ, ਇਹਨਾਂ ਨੇ ਵੀ ਜੀਵਨ ਦੇ ਵਿੱਚ ਕੁਝ ਹਾਸਲ ਥੋੜੀ ਕੀਤਾ। ਮੇਰੀ ਮੇਰੀ ਕੈਰੋਂ, ਕੈਰੋਂ ਦਾ ਅਰਥ ਕੁਰੂ ਦੇ ਲਾਗੇ ਵਾਲੇ ਮੈਦਾਨ ਦੇ ਜੋ ਰਹਿਣ ਵਾਲੇ ਸਨ, ਦਿੱਲੀ ਦੇ ਇਲਾਕੇ ਦੇ ਵਿੱਚ ਕੁਰੂ ਨਗਰ ਪੈਂਦਾ, ਜਿਹਨੂੰ ਕਹਿੰਦੇ ਨੇ ਕੁਰੂਕਸ਼ੇਤਰ, ਕੌਰਵ ਅਤੇ ਪਾਂਡਵ। ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, ਉਹਨਾਂ ਦਾ ਇੱਕ ਭਰਾ ਸੀ, ਬੜਾ ਬਲਸ਼ਾਲੀ ਸੀ, ਵੱਡਾ ਸੀ। ਉਹਨੂੰ ਉਹ ਕਹਿੰਦੇ ਵੀ ਦੁਰਯੋਧਨ ਤੋਂ ਵੱਡਾ ਮਤਲਬ ਬਲਸ਼ਾਲੀ ਕੋਈ ਹੈਗਾ ਹੀ ਨਹੀਂ ਹੈ। ਤਾਂ ਗੁਰਬਾਣੀ ਕੀ ਕਹਿੰਦੀ? ਬਲ ਦਾ ਹੰਕਾਰ ਕਰਦਾ, ਤਾਕਤ ਦਾ ਹੰਕਾਰ ਕਰਦਾ। ਆ ਤੈਨੂੰ ਮੈਂ ਦੱਸਾਂ, ਪੁਰਾਣਿਕ ਕਥਾਵਾਂ ਦਾ ਹਵਾਲਾ ਦੇ ਕਰਕੇ ਕਿਹਾ ਕਿ ਜਿਨ੍ਹਾਂ ਨੇ ਹੰਕਾਰ ਕੀਤਾ ਕੌਰਵ ਅਤੇ ਪਾਂਡਵਾਂ ਦਾ, ਉਹਨਾਂ ਵਿੱਚ ਦੁਰਯੋਧਨ ਬੜਾ ਵੱਡਾ ਮੰਨਿਆ ਗਿਆ, ਬਲਸ਼ਾਲੀ ਮੰਨਿਆ ਗਿਆ। ਹੋਇਆ ਕੀ ਹੈ ਉਹਦੇ ਨਾਲ? ਬਾਰਾਂ ਯੋਜਨ ਛਤਰ ਚਲਾਥਾ। ਇੱਕ ਯੋਜਨ ਦੇ ਵਿੱਚ ਚਾਰ ਕੋਹ ਹੁੰਦੇ ਨੇ ਤੇ ਅਠਤਾਲੀ ਕੋਹ ਦੇ ਬਣਦੇ ਨੇ ਬਾਰਾਂ ਯੋਜਨ। ਮੋਟਾ ਮੋਟਾ ਹਿਸਾਬ ਲਈਏ ਪੌਣੇ ਚਾਰ ਸੌ ਕਿਲੋਮੀਟਰ ਸੌਖੀ ਭਾਸ਼ਾ ਦੇ ਵਿੱਚ। ਬਾਰਾਂ ਯੋਜਨ ਛਤਰ ਚਲਿਆ। ਛਤਰ ਦਾ ਅਰਥ ਕੀ ਹੈ? ਉਹਦੀਆਂ ਫੌਜਾਂ ਦਾ ਪਹਿਰਾ ਪੌਣੇ ਚਾਰ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਸੀ, ਭਾਵ ਕਿ ਇੰਨਾ ਵੱਡਾ ਸ਼ਾਮਿਆਨਾ ਸੀ ਉਹਦਾ। ਤੇ ਕੀ ਹੋਇਆ? ਦੇਹੀ ਗਿਰਜ ਨਾ ਖਾਈ। ਤੇ ਜਦੋਂ ਜੰਗ ਹੁੰਦੀ ਹੈ ਨਾ ਤੇ ਲਾਸ਼ਾਂ ਉਹ ਪਈਆਂ, ਦੁਰਯੋਧਨ ਦੀ ਲਾਸ਼ ਉਹ ਪਈ ਸੀ ਤੇ ਗਿਰਜਾਂ ਗਿਰਜਾਂ ਨੇ ਵੀ ਲਾਸ਼ ਨਹੀਂ ਖਾਧੀ। ਬਲ ਬਲ ਦਾ ਹੰਕਾਰ ਕਰਦਾ, ਮੁੜ ਕੇ ਲਾਸ਼ ਨੂੰ ਗਿਰਜਾਂ ਨਹੀਂ ਖਾਂਦੀਆਂ। ਦੇਹੀ ਗਿਰਜ ਨਾ ਖਾਈ, ਗਿਰਜਾਂ ਨੇ ਵੀ ਲਾਸ਼ ਨਹੀਂ ਖਾਧੀ ਉਹਦੀ, ਰੋਲ ਖੋਲ ਕਰਕੇ ਮਰ ਗਿਆ। ਬਲ ਦਾ ਹੰਕਾਰ ਕਰਦਾ ਹੈ ਤੇ ਪੁਰਾਣ ਕਥਾਵਾਂ ਤੋਂ ਦੇਖ ਲਾ, ਦੁਰਯੋਧਨ ਵੀ ਖਤਮ ਹੋ ਗਿਆ, ਉਹਦੀ ਲਾਸ਼ ਨੂੰ ਵੀ ਗਿਰਜਾਂ ਨੇ ਨਹੀਂ ਖਾਧਾ, ਕੀੜਿਆਂ ਨੇ ਲਾਸ਼ ਖਾ ਛੱਡੀ, ਕਾਵਾਂ ਨੇ ਲਾਸ਼ ਖਾ ਛੱਡੀ। ਬਲ ਦਾ ਹੰਕਾਰ ਨਾ ਕਰ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਭ ਗਰਬ ਕਰਤ ਹੋ। ਦੇਹੀ ਦਾ ਗਰਬ ਕਿਉਂ ਕਰਦਾ? ਦੁਰਯੋਧਨ ਵੱਲ ਦੇਖ।
ਪੁਰਾਣਿਕ ਕਥਾਵਾਂ ਦਾ ਹਵਾਲਾ ਦੇ ਕਹਿੰਦੇ ਕਿ ਬਲਸ਼ਾਲੀ ਮੰਨਿਆ ਜਾਂਦਾ ਸੀ, ਦੇਹੀ ਗਿਰਜ ਨਾ ਖਾਈ, ਗਿਰਜਾ ਨੇ ਵੀ ਲਾਸ਼ ਨਹੀਂ ਖਾਧੀ। ਅੱਗੇ ਇੱਕ ਹੋਰ ਕਥਾ ਦਾ ਹਵਾਲਾ ਦੇ ਕਰ ਕਹਿੰਦੇ ਨੇ, ਸਰਬ ਸੋਇਨ ਕੀ ਲੰਕਾ ਹੋਤੀ, ਸੋਨੇ ਦੀ ਸਾਰੀ ਹੀ ਲੰਕਾ ਸੋਨੇ ਦੀ ਮੰਨੀ ਗਈ ਸੀ ਉਹਦੀ। ਰਾਵਣ ਸੇ ਅਧਿਕਾਈ, ਤੇ ਰਾਵਣ ਕਿੱਡਾ ਵੱਡਾ ਅਧਿਕਾਰੀ ਸੀ ਉਹਦਾ, ਤੇ ਕਈ ਉਹਨੂੰ ਮੰਨਦੇ ਸੀ, ਉਹ ਚਾਰ ਵੇਦਾਂ ਦਾ ਗਿਆਤਾ ਗਿਆਨੀ ਸੀ, ਫਲਾਣ ਸੀ, ਕਿੰਨਾ ਕੁਝ ਮੰਨਿਆ ਗਿਆ, ਕਿੱਡਾ ਵੱਡਾ ਅਧਿਕਾਰੀ ਸੀ, ਸੋਨੇ ਦੀ ਲੰਕਾ ਦਾ ਮਾਲਕ ਸੀ ਰਾਵਣ। ਕਹਾਂ ਭਇਓ ਦਰ ਬਾਂਧੇ ਹਾਥੀ, ਹਾਥੀ ਰੱਖਣਾ ਨਾ ਜਿਹੜਾ, ਉਹਦੇ ਲੰਕਾ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਹਾਥੀ ਸੀ, ਗਿਣਤੀ ਨਹੀਂ ਸੀ। ਇੱਕ ਹਾਥੀ ਰੱਖਣਾ ਅਮੀਰੀਅਤ ਦੀ ਨਿਸ਼ਾਨੀ ਆ। ਹਾਥੀ ਰੱਖ, ਇੱਕ ਕੁੱਤਾ ਰੱਖਣਾ ਤਾਂ ਬੜੀ ਵੱਡੀ ਗੱਲ ਹੈ, ਇੱਕ ਬੱਕਰੀ ਰੱਖਣੀ ਹੋਵੇ ਨਾ ਉਹਨੂੰ ਵੀ ਪੱਠੇ ਪਾਣੇ ਪੈਂਦੇ ਆ, ਤੇ ਹਾਥੀ ਰੱਖਣਾ ਅਮੀਰੀਅਤ ਦੀ ਨਿਸ਼ਾਨੀ ਆ। ਹਾਥੀ ਆਮ ਬੰਦਾ ਨਹੀਂ ਰੱਖ ਸਕਦਾ, ਉਹ ਦਸ ਪਰਿਵਾਰਾਂ ਦਾ ਖਾਣਾ ਇੱਕ ਇਕੱਲਾ ਹਾਥੀ ਖਾ ਜਾਂਦਾ। ਤੇ ਹਾਥੀ ਰੱਖਣਾ ਅੱਜ ਵੀ ਅਮੀਰੀਅਤ ਦੀ ਨਿਸ਼ਾਨੀ ਹੈ। ਜੇ ਜਿਹੜਾ ਹਾਥੀ ਰੱਖਦਾ ਅਮੀਰ ਹੈ ਇਨਸਾਨ। ਤੇ ਕਹਾਂ ਪਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਜਿਹੜਾ ਰਾਵਣ ਕਹਿੰਦਾ ਸੀ ਮੈਨੂੰ ਕੋਈ ਮਾਰ ਨਹੀਂ ਸਕਦਾ, ਮੈਂ ਇਸ ਸੋਨੇ ਦਾ ਲੰਕਾ ਦਾ ਮਾਲਕ ਹੈ, ਮੇਰੇ ਕੋਲ ਇੰਨੀ ਅਮੀਰੀਅਤ ਹੈ, ਇੰਨੇ ਹਾਥੀ ਹੈ, ਸਾਰਾ ਕੁਝ ਹੈ, ਕਿੱਥੇ ਹੈ? ਖਿਨ ਮੈਂ ਭਈ ਪਰਾਈ। ਤੂੰ ਤਾਂ ਇੱਕ ਨਿੱਕੀ ਜਿਹੀ ਕੋਠੀ ਦਾ ਮਾਣ ਕਰਦਾ ਹੈ, ਹਵਾਲਾ ਦੇਖ। ਉਹ ਕਹਿੰਦਾ ਕਹਿੰਦਾ ਮੈਂ ਸੋਨੇ ਦੀ ਲੰਕਾ ਦਾ ਮਾਲਕ ਸੀ, ਕਿੱਥੇ ਅੱਜ ਲੰਕਾ ਹੈ? ਲੰਕਾ ਕਿੱਥੇ? ਉਹਨਾਂ ਨੇ ਉਸ ਮੌਕੇ ਕਿਹਾ ਵੀ ਦੱਸ ਕਿੱਥੇ ਆ ਲੰਕਾ, ਕਿੱਥੇ ਆ ਹਾਥੀ? ਨਾ ਤਾਂ ਲੰਕਾ ਆ, ਨਾ ਤਾਂ ਹਾਥੀ ਆ, ਤੇ ਨਾ ਤਾਂ ਮੈਨੂੰ ਰਾਵਣ ਲੱਭਦਾ। ਤੇ ਤੂੰ ਇੱਕ ਨਿੱਕੀ ਜਿਹੀ ਕੋਠੀ ਪਾ ਕਰਕੇ ਉਹਦਾ ਹੰਕਾਰ ਕਰਦਾ। ਕਾਹੇ ਰੇ ਨਰ ਗਰਬ ਕਰਤੋ, ਹੰਕਾਰ ਕਾਹਦਾ? ਇਨਸਾਨ ਜ਼ਮੀਨ ਦਾ ਹੰਕਾਰ ਕਰਦਾ, ਕੋਠੀ ਦਾ ਹੰਕਾਰ ਕਰਦਾ, ਪੈਸੇ ਦਾ, ਸ਼ਾਮਿਆਨੇ ਦਾ। ਸਤਿਗੁਰੂ ਜੀ ਕਹਿੰਦੇ ਉਹਦੇ ਕੋਲ ਦੇਖੋ ਤਾਂ ਸਰਬ ਸੋਇਨ ਕੀ ਲੰਕਾ ਹੋਤੀ। ਹਵਾਲਾ ਦਿੱਤਾ ਜਾਂਦਾ ਨਾ, ਤੁਸੀਂ ਬੋਲਦੇ ਹੋ, ਤੁਸੀਂ ਕਹਿੰਦੇ ਹੋ ਉਹਦੇ ਕੋਲ ਸੋਨੇ ਦੀ ਲੰਕਾ ਸੀ, ਦੱਸੋ ਕਿੱਥੇ ਆ ਫਿਰ? ਅੱਜ ਤਾਂ ਹੈਗੀ ਨਹੀਂ ਹੈ ਫਿਰ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਕਹਾਂ ਪਿਓ ਦਰ ਬਾਂਧੇ ਹਾਥੀ, ਖਿਨ ਮੈਂ ਪਈ ਦੁਰਬਾਸਾ ਸਿਉ ਕਰਤ ਠਗੋਰੀ, ਜਾਵਦੇ ਫਲ ਪਾਏ। ਇੱਕ ਹੋਰ ਉਦਾਹਰਨ ਦੇ ਕਰਕੇ ਕਹਿੰਦੇ ਨੇ ਵੀ ਕਾਹੇ ਰੇ ਨਰ ਗਰਬ ਕਰ ਤੋ, ਹੰਕਾਰ ਨਾ ਕਰੀਂ, ਤੈਨੂੰ ਇੱਕ ਹੋਰ ਉਦਾਹਰਨ ਦਿੰਦਾ ਮੈਂ, ਉਦਾਹਰਨ ਸੁਣ। ਦੁਰਵਾਸਾ ਰਿਸ਼ੀ ਸੀ, ਉਹ ਹੰਕਾਰੀ ਬਹੁਤ ਸੀ, ਬਹੁਤ ਵੱਡਾ ਹੰਕਾਰੀ ਸੀ। ਉਹਨੂੰ ਕੋਈ ਨਿੱਕੀ ਜਿਹੀ ਗੱਲ ਕਹਿੰਦਾ ਸੀ, ਸ਼ਰਾਪ ਦੇ ਦਿੰਦਾ ਸੀ। ਇੱਕ ਵਾਰ ਜਾਦਵਾਂ ਦੀ ਕੁਲ, ਕ੍ਰਿਸ਼ਨ ਦੀ ਕੁਲ ਦੇ ਵਿੱਚੋਂ ਕੋਈ ਅੱਥਰੀ ਮੰਡੀਰ, ਉਹ ਮੁੰਡੇ ਉਹ ਗਏ ਜਾਵਦ ਰਿਸ਼ੀ ਦੇ ਕੋਲ, ਜਾ ਕਰਕੇ ਇੱਕ ਮੁੰਡੇ ਨੂੰ ਕੁੜੀ ਬਣਾਉਂਦੇ ਆ। ਇਹ ਪੁਰਾਣਿਕ ਕਥਾ ਆ।
ਇੱਕ ਮੁੰਡੇ ਨੂੰ ਕੁੜੀ ਬਣਾਉਂਦੇ ਆ, ਉਹਦੇ ਪੇਟ ਉੱਤੇ ਭਾਂਡਾ ਬੰਨ੍ਹ ਕੇ ਕਹਿੰਦੇ ਇਹ ਗਰਭਵਤੀ ਹੈ, ਤੇ ਉਹਨੂੰ ਕੱਪੜੇ ਵੀ ਕੁੜੀਆਂ ਵਾਲੇ ਪਵਾ ਕਰਕੇ ਕਹਿੰਦੇ ਵੀ ਦੱਸੋ ਜਾਵਦ ਰਿਸ਼ੀ ਜੀ, ਇਹਦੇ ਘਰ ਬੱਚਾ ਹੋਏਗਾ ਤਾਂ ਬੱਚੀ ਹੋਏਗੀ। ਉਹ ਹੰਕਾਰ ਦੇ ਵਿੱਚ ਆ ਗਿਆ, ਗੁੱਸੇ ਦੇ ਵਿੱਚ ਆ ਗਿਆ, ਕਹਿੰਦਾ ਅੱਛਾ, ਕਹਿੰਦਾ ਫਿਰ ਇਹ ਉਹ ਹੋਵੇਗਾ ਜਿਹੜਾ ਇਹਨਾਂ ਦੀ ਕੁਲਾਂ ਨਾਸ਼ ਕਰ ਦੇਗਾ। ਹੁਣ ਇੱਕ ਪੁਰਾਣਿਕ ਕਥਾ ਵਾ, ਉਹਦਾ ਹਵਾਲਾ ਦੇ ਕਰਕੇ ਸਤਿਗੁਰੂ ਜੀ ਨੇ ਕਿਹਾ ਵੀ ਦੇਖ ਹਾਲਤ ਕੀ ਹੁੰਦੀ ਹੈ ਫਿਰ, ਜੇ ਹੰਕਾਰ ਕਰਦਾ ਨਾ ਹਾਲਤ ਕੀ ਹੁੰਦੀ ਹੈ। ਹਵਾਲਾ ਦੇ ਕਰਕੇ ਕਹਿੰਦੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਦੁਰਬਾਸਾ ਸਿਉ ਕਰਤ ਠਗੋਰੀ, ਦੁਰਬਾਸਾ ਦੇ ਨਾਲ ਉਹਨਾਂ ਨੇ ਠਗੋਰੀ ਕੀਤੀ, ਉਹਨੂੰ ਆਹ ਗੱਲ ਕਹਿਤੀ ਵੀ। ਫਿਰ ਉਹਨਾਂ ਨੇ ਕੀਤਾ ਜਾਦਵਾਂ ਦੇ ਮੁਲਕ ਹੈ ਵੀ ਆਹ ਜਿਹੜਾ ਭਾਂਡੇ ਕਰਕੇ ਸਾਰਾ ਹੋਇਆ, ਉਹਨਾਂ ਨੇ ਭਾਂਡਾ ਘਸਾਣਾ ਸ਼ੁਰੂ ਕਰ ਦਿੱਤਾ ਪੱਥਰ ਤੇ, ਉਹਦੇ ਨਾਲ ਭਾਂਡਾ ਵੀ ਘਿਸ ਗਿਆ ਤੇ ਉਹਦੇ ਨਾਲ ਪੱਥਰ ਦੀ ਨੋਕ ਵੀ ਨੁਕੀਲੀ ਹੋ ਗਈ ਤੇ ਭਾਂਡਾ ਨਿੱਕਾ ਜਿਹਾ ਰਹਿ ਗਿਆ। ਉਹਨਾਂ ਨੇ ਚੁੱਕ ਕਰਕੇ ਭਾਂਡਾ ਨਦੀ ਦੇ ਵਿੱਚ ਸੁੱਟਤਾ, ਨਿੱਕਾ ਜਿਹਾ ਰਹਿ ਗਿਆ, ਛੋਟੀ ਜਿਹੀ ਇੱਕ ਭਾਂਡਾ ਨਿੱਕਾ ਜਿਹਾ ਹੋ ਗਿਆ, ਘਸਾ ਘਸਾ ਕੇ ਨਿੱਕਾ ਜਿਹਾ ਕਰਤਾ, ਉਹਨੂੰ ਸੁੱਟਿਆ, ਉਹਨੂੰ ਮੱਛੀ ਖਾ ਗਈ। ਦੂਸਰੇ ਪਾਸੇ ਉਹ ਜਾਦਵਾਂ ਦੇ ਜਿਹੜੇ ਲੜਕੇ ਸਨ, ਮਧੀਰ ਸਨ, ਉਹ ਅਥਰੀ ਸੀ, ਉਹਨਾਂ ਨੇ ਨਸ਼ਾ ਕਰਕੇ ਆਪਸ ਦੇ ਵਿੱਚ ਲੜਨਾ ਸ਼ੁਰੂ ਕਰ ਦਿੱਤਾ ਤੇ ਜਿਹੜਾ ਉਹੀ ਨੁਕੀਲਾ ਪੱਥਰ ਸੀ, ਉਹੀ ਨੁਕੀਲੇ ਪੱਥਰਾਂ ਦੇ ਵਿੱਚ ਆਪਣੇ ਇੱਕ ਦੂਜੇ ਨੂੰ ਟੱਕਰਾਂ ਮਾਰ ਕੇ ਉਹ ਦੋਨੋਂ ਮਰ ਗਏ। ਦੂਸਰੇ ਪਾਸੇ ਇੱਕ ਸ਼ਿਕਾਰੀ ਸੀ, ਉਹ ਮੱਛੀ ਫੜਨ ਆਇਆ, ਉਹਨੇ ਮੱਛੀ ਦੇ ਵਿੱਚ ਉਹ ਪਾਈ, ਉਹਨੇ ਦੇਖਿਆ ਮੱਛੀ ਦਾ ਪੇਟ ਪਾੜਿਆ ਤੇ ਉਹਦੇ ਵਿੱਚ ਉਹ ਉਹੀ ਛੋਟਾ ਜਿਹਾ ਟੁਕੜਾ। ਲਿਖਣ ਵਾਲੇ ਨੇ ਬੜੀ ਕਮਾਲ ਕੀਤੀ ਹੈ ਬਈ, ਕਿਹੜੀ ਗੱਲ ਕਿੱਧਰ ਨੂੰ ਜੋੜੀ ਹੈ। ਸੋ ਜਦੋਂ ਉਹ ਛੋਟੀ ਜਿਹੀ ਜਿਹੜੀ ਉਹ ਲੋਹੇ ਦੀ ਜਿਹੜੀ ਸੀ ਉਹ ਨੁਕੀਲੀ, ਉਹਨੂੰ ਆਪਣੇ ਤੀਰ ਦੀ ਨੋਕ ਤੇ ਚੜ੍ਹਾ ਕਰਕੇ ਵੀ ਵਧੀਆ ਨੁਕੀਲੀ ਹੈ, ਉਹਨੂੰ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਦੇਖਿਆ ਵੀ ਕੋਈ ਚੀਜ਼ ਚਮਕ ਰਹੀ ਹੈ, ਸ਼ਾਇਦ ਹਿਰਨੀ ਦੀ ਨਾਭੀ ਹੈ ਜਾਂ ਕੋਈ ਚੀਜ਼ ਆ, ਉਹਨੂੰ ਮਾਰਿਆ, ਉਹ ਕ੍ਰਿਸ਼ਨ ਦੇ ਪੈਰ ਦੇ ਉੱਤੇ ਵੱਜਾ, ਕ੍ਰਿਸ਼ਨ ਖਤਮ ਹੋ ਗਿਆ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜਾਦਵਾਂ ਦੀ ਸਾਰੀ ਕੁੱਲ ਖਤਮ ਹੋ ਗਈ ਹੰਕਾਰ ਕਰਕੇ। ਜੀਵਨ ਦੇ ਵਿੱਚ ਇੱਕ ਹੰਕਾਰ ਜਾਦਵਾਂ ਦੀ ਕੁੱਲ ਨੂੰ ਨਾਸ਼ ਕਰਕੇ ਰੱਖ ਦਿੱਤਾ। ਤੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਉਹਨਾਂ ਨੂੰ ਤਾਂ ਵੱਡਾ ਮੰਨਿਆ ਜਾਂਦਾ ਹੈ, ਤੂੰ ਆਪਣੀ ਹਾਲਤ ਦੇਖ ਲੈ, ਹੁਣ ਤੇਰਾ ਕੀ ਹੋਵੇਗਾ। ਦਰਬਾਸਾ ਸਿਉ ਕਰਤ ਠਗੋਰੀ ਜਾਵਤ, ਇਹ ਇਹ ਉਦਾਹਰਨ ਦੇ ਕਰਕੇ ਬੰਦੇ ਨੂੰ ਸਮਝਾਇਆ ਗਿਆ ਕਿ ਜੀਵਨ ਦੇ ਵਿੱਚ ਹੰਕਾਰ ਚੰਗਾ ਨਹੀਂ ਹੁੰਦਾ। ਕਾਹੇ ਰੇ ਨਰ ਗਰਬ ਕਰਤ ਹੋ, ਗੱਲ ਹੰਕਾਰ ਦੀ ਹੈ। ਉਸ ਹੰਕਾਰ ਨੂੰ ਦਰਸਾਉਣ ਵਾਸਤੇ ਹਰ ਉਦਾਹਰਨਾਂ ਗੁਰਬਾਣੀ ਨੇ ਦਿੱਤੀਆਂ ਨੇ ਵੀ ਸ਼ਾਇਦ ਕਿਤੇ ਨਾ ਕਿਸੇ ਤਰੀਕੇ ਨਾਲ ਹੀ ਸਮਝ ਜਾਏ, ਇਸ ਤਰੀਕੇ ਨਾਲ ਹੀ ਸਮਝ ਜਾਏ। ਪੁਰਾਣਿਕ ਕਥਾਵਾਂ ਦੇ ਹਵਾਲੇ ਦੇ ਦੇ ਕਰਕੇ ਇਨਸਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜਾਵਦੇ ਫਲ ਪਾਏ ਕਿਰਪਾ ਕਰੀ ਜਨ ਆਪਣੇ ਉੱਪਰ, ਨਾਮਦੇਵ ਹਰ ਲਿਵ ਲਾਏ। ਤੇ ਤੂੰ ਕਿੱਦਾਂ ਬਚ ਸਕਦਾ? ਹੇ ਰੱਬ ਜੀ ਮੇਰੇ ਤੇ ਕਿਰਪਾ ਕਰਿਓ। ਨਾਮਦੇਵ ਹਰੀ ਨਾਲ ਲਿਵ, ਲਿਵ ਦਾ ਅਰਥ ਹੈ ਧਿਆਨ, ਮੇਰਾ ਧਿਆਨ ਜਿਹੜਾ ਨਾ ਆਸੇ ਪਾਸੇ ਨਾ ਹੋਵੇ, ਮੇਰਾ ਧਿਆਨ ਲਿਵ ਕੇਵਲ ਤਾਂ ਕੇਵਲ ਇੱਕ ਪਰਮਾਤਮਾ ਤੇ ਹੋ ਸਕੇ, ਤਾਂ ਜੋ ਮੇਰੇ ਜੀਵਨ ਦੇ ਵਿੱਚੋਂ ਹੰਕਾਰ ਮੁੱਕ ਸਕੇ, ਜੀਵਨ ਦੇ ਵਿੱਚੋਂ ਹੰਕਾਰ ਖਤਮ ਹੋ ਸਕੇ।
ਹੰਕਾਰ ਨੂੰ ਦੂਰ ਹੋ ਸਕੇ, ਤਾਂ ਜੋ ਮੈਂ ਇਹਨਾਂ ਤੋਂ ਬਚ ਸਕਾਂ। ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਇੱਥੇ ਤਾਂ ਵੱਡੇ ਵੱਡੇ ਜਿਨ੍ਹਾਂ ਨੂੰ ਰੱਬ ਕਹਿ ਕਰਕੇ ਪ੍ਰਚਾਰਿਆ ਗਿਆ, ਉਹ ਵੀ ਚਲੇ ਗਏ। ਤੂੰ ਕਿਸ ਖੇਤ ਦੀ ਮੂਲੀ ਹੈ? ਜਿਹਨਾਂ ਨੂੰ ਰੱਬ ਕਹਿ ਕਰਕੇ, ਪ੍ਰਮਾਤਮਾ ਕਹਿ ਕਰਕੇ ਪ੍ਰਚਾਰਿਆ ਗਿਆ, ਉਹ ਵੀ ਚਲੇ ਗਏ। ਉਹਨਾਂ ਨੇ ਆਪਣੇ ਆਪ ਨੂੰ ਤਿੰਨਾਂ ਤਰਲੋਕੀ ਦੇ ਮਾਲਕ ਵੀ ਕਿਹਾ ਵੀ ਅਸੀਂ ਤਰਲੋਕ ਦੇ ਮਾਲਕ। ਸਤਿਗੁਰੂ ਜੀ ਕਹਿੰਦੇ ਉਹ ਵੀ ਚਲੇ ਗਏ, ਉਹ ਵੀ ਖਤਮ ਹੋ ਗਏ, ਹੰਕਾਰ ਦੇ ਵਿੱਚ ਹੀ ਗਲਤਾਨ ਹੋ ਗਏ। ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਫਰਮਾਨ ਹੈ, ਕੇਤੇ ਬ੍ਰਹਮੇ ਘਾੜਤ ਕਰੀਆਂ ਰੂਪ ਰੰਗ ਕੇ ਵੇਸ। ਪਤਾ ਨਹੀਂ ਕਿੰਨੇ ਕਿੰਨੇ ਅਜੇ ਵੀ ਹੈਗੇ ਨੇ ਜਿਹੜੇ ਹੰਕਾਰ ਦੇ ਵਿੱਚ ਜੀਵ ਰਹੇ ਨੇ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਹਮਰੋ ਕਰਤਾ ਰਾਮ ਸਨੇਹੀ। ਗੱਲ ਸਨੇਹ ਦੀ ਹੈ, ਸਨੇਹ ਕਰੇਗਾ ਤੇ ਹੰਕਾਰ ਚਲਾ ਜਾਏਗਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਨਾ ਵਸੈ ਇਕ ਠਾਏ। ਜਦੋਂ ਪਿਆਰ ਆਵੇਗਾ, ਹੰਕਾਰ ਆਪੇ ਦੂਰ ਹੋ ਜਾਵੇਗਾ। ਸੇ ਪਾਵਨ ਸ਼ਬਦ ਭਗਤ ਨਾਮਦੇਵ ਸਾਹਿਬ ਜੀ ਦਾ ਹੈ। ਉਹਨਾਂ ਨੇ ਇਸ ਸ਼ਬਦ ਦੇ ਵਿੱਚ ਪਿਆਰ ਦੀ ਗੱਲ ਕੀਤੀ ਹੈ ਤੇ ਹੰਕਾਰ ਨੂੰ ਦੂਰ ਕਰਨ ਦੀ ਗੱਲ ਕੀਤੀ ਹੈ। ਤੇਰੇ ਜੀਵਨ ਦੇ ਵਿੱਚੋਂ ਕਿਤੇ ਨਾ ਕਿਤੇ ਇਹ ਵਿਕਾਰ ਦੂਰ ਹੋ ਜਾਵੇ, ਤੇਰਾ ਜੀਵਨ ਠੀਕ ਹੋ ਜਾਵੇ, ਹੰਕਾਰ ਨਾ ਕਰ। ਹੰਕਾਰ, ਸਤਿਗੁਰੂ ਜੀ ਕਹਿੰਦੇ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਟਾਲੇ। ਸੋ ਇਹ ਤੇਰੇ ਸਰੀਰ ਨੂੰ ਗਾਲ ਦੇਵੇਗਾ, ਖਤਮ ਕਰ ਦੇਵੇਗਾ। ਸੋ ਸਤਿਗੁਰੂ ਜੀ ਕਿਰਪਾ ਕਰਨ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਿਚਾਰਾਂ ਬਾਬਾ ਨਾਮਦੇਵ ਸਾਹਿਬ ਜੀ ਦੀਆਂ ਭੁੱਲਾਂ ਚੁੱਕਾਂ ਮੇਰੀਆਂ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ।